ਸਭ ਤੋਂ ਪਹਿਲਾਂ ਗੁਰੂ ਵੱਲੋਂ ਬਖਸ਼ੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਵਿੱਚ ਆਪਾਂ ਸਾਂਝ ਪਾਈ ਸੀ ਕਿ ਕਿਵੇਂ ਡੋਗਰੇ ਮਹਾਰਾਜਾ ਰਣਜੀਤ ਸਿੰਘ ਦੀਆਂ ਨੇਕ ਨੀਤੀਆਂ ਦਾ ਬਦਲਾ ਉਹਦੇ ਪੁੱਤ ਤੇ ਪੋਤੇ ਕਮਰ ਨੌ ਨਿਹਾਲ ਦੇ ਕਤਲ ਦੇ ਨਾਲ ਚੁਕਾਉਂਦੇ ਨੇ। ਰਣਜੀਤ ਸਿੰਘ ਦੇ ਪੁੱਤਰ ਖੜਕ ਸਿੰਘ ਤੇ ਕਮਰ ਨੌ ਨਿਹਾਲ ਦੀ ਮੌਤ ਤੋਂ ਬਾਅਦ ਕਿਵੇਂ ਹੁਣ ਡੋਗਰਾ ਅੱਗੇ ਮਹਾਰਾਣੀ ਚੰਦ ਕੌਰ, ਰਣਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਤੇ ਬੀਬੀ ਨਾਨਕੀ, ਜੋ ਸ਼ਾਮ ਸਿੰਘ ਅਟਾਰੀ ਵਾਲੇ ਦੀ ਪੁੱਤਰੀ ਆ, ਤੇ ਬੀਬੀ ਨਾਨਕੀ ਦੇ ਹੋਣ ਵਾਲੇ ਪੁੱਤਰ ਦਾ ਕਤਲ ਕਰਦਾ, ਇਸ ਵੀਡੀਓ ਵਿੱਚ ਸਾਂਝ ਪਾਵਾਂਗੇ। ਤੇ ਅਖੀਰ ਦੇ ਉੱਤੇ ਆਪ ਕਿਵੇਂ ਪਾਣੀ ਨੂੰ ਵਿਲਕਦਾ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ, ਇਹ ਸਾਰੀ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਬਣਾਵਾਂਗੇ। ਤਾਂ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿ ਕਮਰ ਨੌ ਨਿਹਾਲ ਜਿਸ ਵੇਲੇ ਸੰਸਾਰ ਤੋਂ ਚਲਿਆ ਜਾਂਦਾ, ਉਹਦੇ ਖੂਨ ਅਤੇ ਮਿੱਝ ਕੋਲ ਬੈਠਾ ਡੋਗਰਾ ਰਾਣੀ ਚੰਦ ਕੌਰ ਜੋ ਵਿਰਲਾਪ ਕਰ ਰਹੀ ਹੈ ਉਸ ਨੂੰ ਕਹਿ ਰਿਹਾ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਕਮਰ ਜੀ ਨੂੰ ਬਚਾ ਲਵਾਂ, ਪਰ ਭੌਰ ਉਡਾਰੀ ਮਾਰ ਗਿਆ ਤੇ ਇਹ ਨਾ ਬਚ ਸਕੇ। ਹੁਣ ਮੇਰੀ ਕੋਸ਼ਿਸ਼ ਹੈ ਕਿ ਤੁਹਾਨੂੰ ਤਖਤ ਉੱਤੇ ਬਿਠਾਇਆ ਜਾਵੇ। ਤੁਸੀਂ ਇਸ ਗੱਲ ਦਾ ਬਿਲਕੁਲ ਵੀ ਬਾਹਰ ਭੇਤ ਨਹੀਂ ਦੇਣਾ ਕਿ ਕਮਰ ਜੀ ਦੀ ਮੌਤ ਹੋ ਚੁੱਕੀ ਆ। ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਫੌਜ ਦੇ ਵਿੱਚ ਜਿੰਨੇ ਪੰਚ ਸਰਪੰਚ ਸਾਰਿਆਂ ਨਾਲ ਮਿਲਾ ਕੇ ਤਖਤ ਉੱਤੇ ਬਿਠਾਉਣ ਦੀ ਯੋਜਨਾ ਕਰਾਂਗੇ। ਤੇ ਨਾਲ ਦੀ ਨਾਲ ਡੋਗਰਾ ਦੂਸਰੇ ਪਾਸੇ ਇਹ ਖਬਰ ਸ਼ੇਰ ਸਿੰਘ ਤੱਕ ਪਹੁੰਚਾ ਦਿੰਦਾ ਕਿ ਕਮਰ ਨੌ ਨਿਹਾਲ ਦੀ ਮੌਤ ਹੋ ਚੁੱਕੀ ਆ, ਤੁਸੀਂ ਜਲਦ ਤੋਂ ਜਲਦ ਆ ਕੇ ਤਖਤ ਨੂੰ ਸਾਂਭੋ। ਸ਼ੇਰ ਸਿੰਘ ਆਪਦੇ ਸਿਪਾਹੀਆਂ ਨੂੰ ਲੈ ਕੇ ਹਜ਼ੂਰੀ ਬਾਗ ਵਿੱਚ ਆ ਬੈਠਦਾ, ਜਿੱਥੇ ਇਹ ਦੋਨਾਂ ਨੂੰ ਤਾਕਤਾਂ ਨੂੰ ਪੜ੍ਹਾਉਣ ਦੇ ਵਿੱਚ ਡੋਗਰੇ ਕਾਫੀ ਚਾਲਬਾਜ਼ੀ ਕਰਦੇ ਨੇ। ਇੱਕ ਪਾਸੇ ਧਿਆਨ ਚੰਦ ਡੋਗਰਾ ਸ਼ੇਰ ਸਿੰਘ ਵੱਲ ਤੇ ਗੁਲਾਬ ਸਿੰਘ ਜੰਮੂ ਦਾ ਡੋਗਰਾ ਰਾਣੀ ਚੰਦ ਕੌਰ ਵੱਲ। ਇਹਨਾਂ ਦੀ ਚਾਲ ਇਹ ਸੀ ਕਿ ਚਾਹੇ ਸ਼ੇਰ ਸਿੰਘ ਤਖਤ ਉੱਤੇ ਬੈਠੇ, ਚਾਹੇ ਰਾਣੀ ਚੰਦ ਕੌਰ ਤਖਤ ਤੇ ਬੈਠੇ, ਡੋਗਰਾ ਜੁੰਡਲੀ ਅੱਗੇ ਦੀ ਅੱਗੇ। ਪਰ ਕੁਝ ਦੂਰ ਅੰਦੇਸੀ ਸੱਜਣ ਵਿੱਚ ਪੈਂਦੇ ਨੇ ਤੇ ਉਹ ਇਸ ਗੱਲ ਉੱਤੇ ਆਉਂਦੇ ਨੇ ਕਿਉਂ ਨਾ ਇਹਨਾਂ ਦੋਨਾਂ ਤਾਕਤਾਂ ਨੂੰ ਇਕੱਠਿਆਂ ਕਰ ਦਿੱਤਾ ਜਾਵੇ, ਰਾਣੀ ਚੰਦ ਕੌਰ ਤੇ ਰਾਜੇ ਸ਼ੇਰ ਸਿੰਘ ਜੋ ਰਣਜੀਤ ਸਿੰਘ ਦਾ ਪੁੱਤਰ ਆ, ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ ਤਾਂ ਕਿ ਇਹ ਖਾਲਸਾ ਪੰਥ ਨੂੰ, ਖਾਲਸਾ ਰਾਜ ਨੂੰ ਦੋਨੇ ਇਕੱਠੇ ਸੋਹਣੇ ਢੰਗ ਨਾਲ ਚਲਾ ਸਕਣ। ਪਰ ਡੋਗਰੇ ਇਸ ਗੱਲ ਨੂੰ ਸਿਰੇ ਨਹੀਂ ਚੜ੍ਹਨ ਦਿੰਦੇ।
ਤਾਂ ਆਖਰ ਉੱਤੇ ਇਸ ਗੱਲ ਉੱਤੇ ਨਿਬੇੜ ਲਿਆ ਜਾਂਦਾ ਕਿ ਬੀਬੀ ਨਾਨਕੀ ਜੋ ਕਮਰ ਨੌ ਨਿਹਾਲ ਦੀ ਪੁੱਤਰੀ ਆ, ਉਸ ਨੂੰ ਬੱਚਾ ਹੋਣ ਵਾਲਾ, ਜੇ ਲੜਕਾ ਹੁੰਦਾ ਤਾਂ ਉਹ ਤਖਤ ਦਾ ਵਾਰਿਸ, ਜੇ ਲੜਕੀ ਹੁੰਦੀ ਆ ਤਾਂ ਜਿਵੇਂ ਫੌਜ ਦੀ ਮਰਜ਼ੀ ਉਸ ਤਰ੍ਹਾਂ ਕੀਤੀ ਜਾਵੇ। ਤਾਂ ਇਹ ਗੱਲ ਫੌਜ ਨੂੰ ਕਾਫੀ ਭਾਉਂਦੀ ਆ ਤੇ ਇਸ ਵੇਲੇ ਸੰਧਾਵਾਲੀਏ ਸਰਦਾਰ ਰਾਣੀ ਚੰਦ ਕੌਰ ਦੇ ਧੜੇ ਨਾਲ ਤੇ ਰਾਣੀ ਚੰਦ ਕੌਰ ਨੂੰ ਤਖਤ ਉੱਤੇ ਬਿਠਾਇਆ ਜਾਂਦਾ ਤੇ ਵਜ਼ੀਰ ਅਤਰ ਸਿੰਘ ਸੰਧਾਵਾਲੀਆ। ਰਾਜਾ ਧਿਆਨ ਸਿੰਘ ਜੰਮੂ ਚਲਿਆ ਜਾਂਦਾ ਤੇ ਸ਼ੇਰ ਸਿੰਘ ਵਾਪਸ ਮੁੜ ਜਾਂਦਾ। ਧਿਆਨ ਸਿੰਘ ਡੋਗਰਾ ਬੇਸ਼ੱਕ ਲਾਹੌਰ ਦੇ ਵਿੱਚ ਮੌਜੂਦ ਨਹੀਂ ਸੀ, ਪਰ ਉਸ ਦਾ ਪੁੱਤਰ ਹੀਰਾ ਸਿੰਘ ਡੋਗਰਾ ਉਹ ਫੌਜ ਨੂੰ ਲਗਾਤਾਰ ਭੜਕਾਉਂਦਾ ਰਹਿੰਦਾ ਕਿ ਤੁਸੀਂ ਰਣਜੀਤ ਸਿੰਘ ਦੇ ਪੁੱਤਰ ਦੇ ਹੁੰਦਿਆਂ ਇੱਕ ਔਰਤ ਦਾ ਹੁਕਮ ਮੰਨ ਰਹੇ ਹੋ, ਤੁਸੀਂ ਮਰਦ ਕਹਾਉਣ ਦੇ ਲਾਇਕ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਫੌਜ ਦੇ ਵਿੱਚ ਪ੍ਰਚਲਿਤ ਕਰਨੀਆਂ ਸ਼ੁਰੂ ਕਰ ਦਿੰਦਾ। ਨਾਲ ਨਾਲ ਇਹ ਵੀ ਕਹਿਣਾ ਸ਼ੁਰੂ ਕਰਦਾ ਕਿ ਅਤਰ ਸਿੰਘ ਸੰਧਾਵਾਲੀਆ ਅੰਗਰੇਜ਼ਾਂ ਦੇ ਨਾਲ ਮਿਲਿਆ ਹੋਇਆ ਤੁਹਾਡੇ ਨਾਲ ਵਿਸਾਹਘਾਤ ਕਰੇਗਾ ਤੇ ਜੇ ਕਿਧਰੇ ਤੁਸੀਂ ਸ਼ੇਰ ਸਿੰਘ ਨੂੰ ਤਖਤ ਤੇ ਬਿਠਾ ਲੈਂਦੇ ਤਾਂ ਉਸ ਨੇ ਪੈਦਲ ਸਿਪਾਹੀ ਦੀ ਇੱਕ ਰੁਪਈਆ, ਸਰਦਾਰਾਂ ਦੀ ਪੰਜ ਰੁਪਈਏ ਤਨਖਾਹ ਵਧਾ ਦੇਣੀ ਸੀ ਤੇ ਨਾਲ ਦੀ ਨਾਲ ਤੁਹਾਨੂੰ ਇਨਾਮ ਵਜੋਂ ਇੱਕ ਇੱਕ ਬੁਤਕੀ ਤੇ ਸਰਦਾਰਾਂ ਨੂੰ ਇੱਕ ਇੱਕ ਕੈਂਠਾ ਮਿਲਣਾ ਸੀ। ਇਹ ਜਾਦੂ ਫੌਜ ਦੇ ਵਿੱਚ ਚੱਲ ਜਾਂਦਾ। ਫੌਜ ਦਾ ਧੜਾ ਸ਼ੇਰ ਸਿੰਘ ਵੱਲ ਝੁਕਾਅ ਕਰਨਾ ਸ਼ੁਰੂ ਕਰ ਦਿੰਦਾ। ਦੂਸਰੇ ਪਾਸੇ ਸ਼ੇਰ ਸਿੰਘ ਦਾ ਵਕੀਲ ਸਰਦਾਰ ਜਵਾਲਾ ਸਿੰਘ, ਉਹ ਸ਼ੇਰ ਸਿੰਘ ਦੇ ਨਾਲ ਇਸ ਗੱਲ ਉੱਤੇ ਪੱਕਾ ਮਤਾ ਪਕਾ ਲੈਂਦਾ ਕਿ ਜੇ ਕਿਧਰੇ ਮੈਂ ਤੈਨੂੰ ਤਖਤ ਦੇ ਉੱਤੇ ਡੋਗਰਿਆਂ ਦੀ ਮਦਦ ਤੋਂ ਬਿਨਾਂ ਬਿਠਾ ਦੇਵਾਂ ਤਾਂ ਤੂੰ ਮੈਨੂੰ ਲਾਹੌਰ ਦਾ ਵਜ਼ੀਰ ਬਣਾਏਗਾ। ਸ਼ੇਰ ਸਿੰਘ ਇਸ ਗੱਲ ਉੱਤੇ ਹਾਂ ਪ੍ਰਗਟਾ ਦਿੰਦਾ। ਜਵਾਲਾ ਸਿੰਘ ਸ਼ੇਰ ਸਿੰਘ ਦੇ ਲਈ ਕਾਫੀ ਭੱਜ ਦੌੜ ਕਰਦਾ ਤੇ ਆਖਰ ਸ਼ੇਰ ਸਿੰਘ ਮੌਕੇ ਨੂੰ ਦੇਖਦਾ ਹੋਇਆ ਆਪਦੀ ਫੌਜ ਦੇ ਨਾਲ ਜਨਰਲ ਐਬੀਟੇਬਲ ਦੇ ਉਤਾਰਾ ਕਰਦਾ, ਜਿੱਥੇ ਦੂਜੇ ਜਨਰਲ ਵੀ ਉਸ ਨੂੰ ਮਿਲਦੇ ਨੇ, ਜਨਰਲ ਵੈਂਤੂਰਾ ਤੇ ਹੋਰ ਕਈ ਜਰਨੈਲ ਸ਼ੇਰ ਸਿੰਘ ਨੂੰ ਆਣ ਮਿਲਦੇ ਨੇ। ਹੁਣ ਇਸ ਪਾਸੇ ਰਾਜਾ ਧਿਆਨ ਸਿੰਘ ਡੋਗਰਾ ਵੀ ਆ ਖੜਦਾ ਸ਼ੇਰ ਸਿੰਘ ਦੇ ਧੜੇ ਨਾਲ ਤੇ ਨਾਲ ਨਾਲ ਉਸ ਦਾ ਭਰਾ ਸੁਚੇਤ ਸਿੰਘ ਡੋਗਰਾ ਆਪਦੀ ਫੌਜ ਲੈ ਕੇ ਰਾਜਾ ਸ਼ੇਰ ਸਿੰਘ ਨੂੰ ਆਣ ਮਿਲਦਾ। ਦੂਸਰੇ ਪਾਸੇ ਕਿਲ੍ਹੇ ਦੇ ਅੰਦਰ ਰਾਣੀ ਚੰਦ ਕੌਰ ਨਾਲ ਡੋਗਰਾ ਗੁਲਾਬ ਸਿੰਘ ਤੇ ਹੀਰਾ ਸਿੰਘ ਧਿਆਨ ਸਿੰਘ ਡੋਗਰੇ ਦਾ ਪੁੱਤਰ ਰਾਣੀ ਚੰਦ ਕੌਰ ਦੇ ਧੜੇ ਨਾਲ ਤੇ ਸੰਧਾਵਾਲੀਏ ਸਰਦਾਰ।
ਆਖਰ ਲੜਾਈ ਸ਼ੁਰੂ ਹੁੰਦੀ ਆ। ਚਾਰ ਦਿਨ ਤੱਕ ਘੋਰ ਲੜਾਈ ਤੋਂ ਬਾਅਦ, ਕਾਫੀ ਨੁਕਸਾਨ ਤੋਂ ਬਾਅਦ ਇਸ ਗੱਲ ਉੱਤੇ ਫੇਰ ਦੂਰ ਨਿਗਾਹ ਰੱਖਣ ਵਾਲੇ ਸੱਜਣਾਂ ਵੱਲੋਂ ਫੈਸਲਾ ਕੀਤਾ ਜਾਂਦਾ ਕਿ ਇਹਨਾਂ ਦਾ ਵਿਆਹ ਕੀਤਾ ਜਾਵੇ। ਪਰ ਇਸ ਗੱਲ ਨੂੰ ਸਿਰੇ ਨਹੀਂ ਡੋਗਰਾ ਚੜ੍ਹਨ ਦਿੰਦਾ ਤੇ ਆਪ ਵਿੱਚ ਪੈ ਕੇ ਧਿਆਨ ਸਿੰਘ ਡੋਗਰਾ ਚਾਰ ਸ਼ਰਤਾਂ ਉੱਤੇ ਸੰਧੀ ਕਰਾਉਂਦਾ ਕਿ ਰਾਣੀ ਚੰਦ ਕੌਰ ਨੌ ਲੱਖ ਦੀ ਜਗੀਰ ਦਿੱਤੀ ਜਾਵੇ ਜੰਮੂ ਦੇ ਨੇੜੇ ਤੇ ਇਸ ਦਾ ਖੁਦ ਮੁਖਤਿਆਰ ਗੁਲਾਬ ਸਿੰਘ ਹੋਵੇ। ਦੂਸਰੀ ਸ਼ਰਤ ਕਿ ਚੰਦ ਕੌਰ ਆਪਦੀ ਮਨਮਰਜ਼ੀ ਦਾ ਜੀਵਨ ਬਤੀਤ ਕਰੇ, ਕਿਸੇ ਕਿਸਮ ਦਾ ਕੋਈ ਵੀ ਸ਼ੇਰ ਸਿੰਘ ਵੱਲੋਂ ਕਦੇ ਧੱਕਾ ਨਹੀਂ ਹੋਣਾ ਚਾਹੀਦਾ, ਜਿਸ ਵਿੱਚ ਖਾਸ ਤੌਰ ਤੇ ਦੁਬਾਰਾ ਪੁਨਰ ਵਿਆਹ ਵਾਲੀ ਗੱਲ ਰੱਖੀ ਜਾਂਦੀ ਆ। ਤੀਸਰੇ ਨੰਬਰ ਦੇ ਉੱਤੇ ਕਿ ਡੋਗਰਾ ਫੌਜ ਜੋ ਕਿਲ੍ਹੇ ਦੇ ਅੰਦਰ ਆ, ਨਹਿਸ਼ ਨਿਸ਼ਾਨ ਲਹਿਰਾਉਂਦੀ ਬਾਹਰ ਆ ਜਾਵੇ, ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਛੇੜਖਾਨੀ ਨਹੀਂ ਕੀਤੀ ਜਾਵੇਗੀ। ਚੌਥੀ ਸ਼ਰਤ ਕਿ ਪਹਿਲੀਆਂ ਸ਼ਰਤਾਂ ਪੁਗਾਉਣ ਦੇ ਲਈ ਤੁਹਾਨੂੰ ਜ਼ਮਾਨਤ ਦੇਣੀ ਪਵੇਗੀ। ਇਸ ਸਾਰੇ ਤੋਂ ਬਾਅਦ ਤਖਤ ਉੱਤੇ ਸ਼ੇਰ ਸਿੰਘ ਨੂੰ ਬਿਠਾਇਆ ਜਾਂਦਾ ਗਾ ਤੇ ਰਾਣੀ ਚੰਦ ਕੌਰ ਨੂੰ ਜੰਮੂ ਦੇ ਨੇੜੇ ਨੌ ਲੱਖ ਦੀ ਜਗੀਰ ਦਿੱਤੀ ਜਾਂਦੀ ਆ, ਪਰ ਉਹ ਜਗੀਰ ਗੁਜ਼ਾਰਾ ਮਾਤਰ ਹੀ ਰਾਣੀ ਕੋਲ ਪਹੁੰਚਦੀ ਆ, ਬਾਕੀ ਦੀ ਜਗੀਰ ਰਾਜਾ ਗੁਲਾਬ ਸਿੰਘ ਖੁਦ ਡਕਾਰ ਜਾਂਦਾ। ਇਸ ਪ੍ਰਬੰਧ ਤੋਂ ਬਾਅਦ ਵਜ਼ਾਰਤ ਧਿਆਨ ਸਿੰਘ ਦੇ ਹੱਥ ਆਉਂਦੀ ਆ। ਅਜੀਤ ਸਿੰਘ ਸੰਧਾਂਵਾਲੀਆ ਅਤੇ ਕੇਹਰ ਸਿੰਘ ਨੂੰ ਕੈਦ ਕਰ ਲਿਆ ਜਾਂਦਾ ਗਾ ਤੇ ਲਹਿਣਾ ਸਿੰਘ ਪੰਜਾਬ ਤੋਂ ਬਾਹਰ ਚਲਿਆ ਜਾਂਦਾ, ਅਤਰ ਸਿੰਘ ਆਸੇ-ਪਾਸੇ ਹੋ ਜਾਂਦਾ। ਇਸ ਤਰ੍ਹਾਂ ਸਭ ਤੋਂ ਪਹਿਲਾਂ ਹੁਣ ਧਿਆਨ ਸਿੰਘ ਜਦੋਂ ਵਜ਼ੀਰ ਬਣਦਾ, ਉਹਦੀ ਨਿਗਾਹ ਜਵਾਲਾ ਸਿੰਘ ਤੇ ਪੈਂਦੀ ਆ, ਕਿਉਂਕਿ ਉਹ ਨਹੀਂ ਸੀ ਚਾਹੁੰਦਾ ਜਵਾਲਾ ਸਿੰਘ ਸ਼ੇਰ ਸਿੰਘ ਦੇ ਨੇੜੇ ਫੇਰ ਆਵੇ ਤੇ ਜਵਾਲਾ ਸਿੰਘ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਪਸੰਦ ਨਹੀਂ ਸੀ ਕਰਦਾ ਕਿ ਉਸ ਦੀ ਨੇਕ ਨੀਤੀ ਦਾ ਬਦਲਾ ਜੋ ਉਸ ਨੂੰ ਵਜ਼ਾਰਤ ਮਿਲਣੀ ਸੀ, ਉਹ ਧਿਆਨ ਸਿੰਘ ਹੁਣ ਵਜ਼ੀਰ ਬਣੇ। ਤਾਂ ਇਹਨਾਂ ਦੀ ਖੁੱਲ੍ਹਮ ਖੁੱਲ੍ਹਾ ਆਪਸ ਵਿੱਚ ਲੱਗ ਰਹੀ ਹੁੰਦੀ ਆ। ਧਿਆਨ ਸਿੰਘ ਸ਼ੇਰ ਸਿੰਘ ਦੇ ਕੰਨ ਭਰਦਾ ਕਿ ਜਵਾਲਾ ਸਿੰਘ ਅੰਗਰੇਜ਼ਾਂ ਦੇ ਨਾਲ ਮਿਲ ਕੇ ਬਗਾਵਤ ਕਰਨੀ ਚਾਹੁੰਦਾ। ਸ਼ੇਰ ਸਿੰਘ ਸਿਪਾਹੀ ਭੇਜਦਾ ਦੋ ਵਾਰ ਜਵਾਲਾ ਸਿੰਘ ਨੂੰ ਇੱਥੇ ਪੇਸ਼ ਹੋਣ ਦੇ ਲਈ ਆਖਿਆ ਜਾਵੇ, ਪਰ ਉਹ ਦੋਨੋਂ ਵਾਰ ਸਿਪਾਹੀ ਵਾਪਸ ਰਸਤੇ ਵਿੱਚੋਂ ਮੁੜ ਆਉਂਦੇ ਆ, ਕਿਉਂਕਿ ਡੋਗਰੇ ਦੀ ਚਾਲ ਹੁੰਦੀ ਆ ਸ਼ੇਰ ਸਿੰਘ ਦੀ ਨਿਗਾਹ ਦੇ ਵਿੱਚ ਜਵਾਲਾ ਸਿੰਘ ਨੂੰ ਹੋਰ ਥੱਲੇ ਸਿੱਟਣ ਦੀ। ਸ਼ੇਰ ਸਿੰਘ ਕਾਫੀ ਭੜਕ ਜਾਂਦਾ ਕਿ ਜਵਾਲਾ ਸਿੰਘ ਕਿਉਂ ਨਹੀਂ ਇੱਥੇ ਆ ਰਿਹਾ ਜਾਂ ਉਹ ਕਿਉਂ ਆਉਣ ਤੋਂ ਇਨਕਾਰੀ ਆ। ਜਵਾਲਾ ਸਿੰਘ ਨੂੰ ਜਦ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਆਪ ਮਹਾਰਾਜ ਨੂੰ ਮਿਲਣ ਆਉਂਦਾ ਕਿ ਮੈਂ ਮਹਾਰਾਜਾ ਸ਼ੇਰ ਸਿੰਘ ਨੂੰ ਮਿਲਣ ਜਾਂਦਾ, ਮੈਨੂੰ ਮਹਾਰਾਜਾ ਜੀ ਮਾਫ ਜ਼ਰੂਰ ਕਰ ਦੇਣਗੇ ਮੇਰੀਆਂ ਪੁਰਾਣੀਆਂ ਨੇਕ ਨੀਤੀਆਂ ਕਰਕੇ ਤੇ ਜੋ ਮੈਂ ਉਹਨਾਂ ਨੂੰ ਗੱਦੀ ਤੱਕ ਪਹੁੰਚਾ ਪਹੁੰਚਣ ਦੇ ਲਈ ਮਦਦ ਕੀਤੀ ਆ। ਪਰ ਜਦੋਂ ਉਹ ਲਾਹੌਰ ਦੇ ਵਿੱਚ ਦਾਖਲ ਹੁੰਦਾ, ਧਿਆਨ ਸਿੰਘ ਡੋਗਰੇ ਦਾ ਜਾਦੂ ਚੱਲ ਚੁੱਕਿਆ ਹੁੰਦਾ, ਉਸ ਨੂੰ ਕੈਦ ਕਰ ਲਿਆ ਜਾਂਦਾ ਤੇ ਲਗਾਤਾਰ ਕੋਰੜੇ ਪੈਣੇ ਸ਼ੁਰੂ ਹੁੰਦੇ ਨੇ ਤੇ ਅੱਧਾ ਕਿੱਲੋ ਨੂਣ ਰੋਟੀ ਦੇ ਵਿੱਚ ਮਿਲਾ ਕੇ ਦਿੱਤਾ ਜਾਣ ਲੱਗਦਾ। ਲਗਭਗ ਇੱਕ ਮਹੀਨੇ ਦੀ ਲਗਾਤਾਰ ਕੁੱਟਮਾਰ ਤੋਂ ਬਾਅਦ ਸਰਦਾਰ ਜਵਾਲਾ ਸਿੰਘ ਇਸ ਦੁਨੀਆ ਤੋਂ ਕੂਚ ਕਰ ਜਾਂਦੇ ਨੇ।
ਤੇ ਵਜ਼ਾਰਤ ਦੇ ਰਾਹ ਧਿਆਨ ਸਿੰਘ ਡੋਗਰੇ ਦੇ ਲਈ ਸਾਫ਼ ਹੋ ਜਾਂਦੇ ਨੇ। ਹੁਣ ਅਸੀਂ ਗੱਲ ਕਰਾਂਗੇ ਕਿ ਬੀਬੀ ਨਾਨਕੀ ਜਿਸ ਨੂੰ ਪੁੱਤਰ ਹੋਣ ਵਾਲਾ, ਉਸ ਗੱਲ ਦਾ ਜਿਹੜਾ ਭੈ ਆ ਉਹ ਰਾਜਾ ਗੁਲਾਬ ਸਿੰਘ ਡੋਗਰੇ ਦੇ ਮਨ ਵਿੱਚ ਵੀ ਆ ਤੇ ਧਿਆਨ ਸਿੰਘ ਡੋਗਰੇ ਦੇ ਮਨ ਵਿੱਚ ਵੀ ਆ। ਇਹਨਾਂ ਦੋਨਾਂ ਦੇ ਮਨਾਂ ਦੇ ਵਿੱਚ ਇਹ ਡਰ ਆ, ਜੇ ਕਿਧਰੇ ਇਹਦੇ ਪੁੱਤਰ ਹੋ ਗਿਆ ਤੇ ਇਹ ਤਖਤ ਉੱਤੇ ਬੈਠ ਗਈ ਜਾਂ ਉਸ ਦੇ ਪੁੱਤਰ ਨੂੰ ਜਾਨਸ਼ੀਨ ਬਣਾ ਦਿੱਤਾ ਤਾਂ ਸਾਨੂੰ ਖਾਧਾ ਹੋਇਆ ਮਾਲ ਤਾਂ ਇਹਨਾਂ ਨੂੰ ਵਾਪਸ ਕਰਨਾ ਪਵੇਗਾ ਤੇ ਹੋ ਸਕਦਾ ਸਾਨੂੰ ਕੋਈ ਨਾ ਕੋਈ ਸਜ਼ਾ ਹੋਰ ਭਿਅੰਕਰ ਦਿੱਤੀ ਜਾਵੇ। ਤਾਂ ਇਸ ਵੇਲੇ ਜਿਹੜੀ ਨਿਗਾਹ ਧਿਆਨ ਸਿੰਘ ਡੋਗਰੇ ਦੀ ਉਹ ਬੀਬੀ ਨਾਨਕੀ ਦੇ ਉੱਤੇ ਪੈਂਦੀ ਆ ਕਿ ਕਿਵੇਂ ਨਾ ਕਿਵੇਂ ਬੀਬੀ ਨਾਨਕੀ ਤੇ ਇਹਦੇ ਪੁੱਤਰ ਨੂੰ ਇਸ ਜਹਾਨ ਤੋਂ ਤੋਰਿਆ ਜਾਵੇ। ਤਾਂ ਉਹ ਸਭ ਤੋਂ ਪਹਿਲਾਂ ਸ਼ੇਰ ਸਿੰਘ ਦੇ ਕੰਨ ਭਰਦਾ ਕਿ ਸ਼ੇਰ ਸਿੰਘਾ, ਸਮਾਂ ਆਉਣ ਵਾਲਾ, ਹੋ ਸਕਦਾ ਬੀਬੀ ਦੇ ਪੁੱਤਰ ਹੋ ਜੇ ਤੇ ਤੈਨੂੰ ਫਿਰ ਤਖਤ ਤੋਂ ਲਾਂਭੇ ਕਰ ਦਿੱਤਾ ਜਾਵੇਗਾ। ਤਾਂ ਸ਼ੇਰ ਸਿੰਘ ਵੀ ਇਸ ਗੱਲ ਦੇ ਡਰ ਵਿੱਚ ਹੁੰਦਾ ਕਿ ਜੇ ਕਿਧਰੇ ਵਾਕਈ ਉਸ ਦੇ ਪੁੱਤਰ ਹੋ ਗਿਆ ਤਾਂ ਉਸ ਨੂੰ ਤਖਤ ਤੋਂ ਲਾਹਿਆ ਜਾਵੇਗਾ। ਸ਼ੇਰ ਸਿੰਘ ਇਸ ਗੱਲ ਦਾ ਹੱਲ ਪੁੱਛਦਾ ਤਾਂ ਡੋਗਰਾ ਕਹਿੰਦਾ, ਕਿਉਂ ਨਾ ਉਸ ਦੇ ਪੁੱਤਰ ਨੂੰ ਤੇ ਉਸ ਦੀ ਮਾਂ ਨੂੰ ਇਸ ਜਹਾਨ ਤੋਂ ਤੋਰ ਦਿੱਤਾ ਜਾਵੇ ਤਾਂ ਸਾਡੇ ਰਾਹ ਪਹਿਲਾਂ ਹੀ ਸਾਫ਼ ਹੋ ਜਾਣ। ਇਸ ਗੱਲ ਦੇ ਉੱਤੇ ਮੋਹਰ ਲਾ ਦਿੱਤੀ ਜਾਂਦੀ ਆ ਤੇ ਬੀਬੀ ਨਾਨਕੀ ਨੂੰ ਜ਼ਹਿਰ ਦਿੱਤੀ ਜਾਂਦੀ ਆ ਖਾਣ ਵਾਲੇ ਸਮਾਨ ਵਿੱਚ, ਜਿਹਦੇ ਨਾਲ ਪੁੱਤਰ ਦੀ ਮੌਤ ਹੋ ਜਾਂਦੀ ਆ ਤੇ ਬੀਬੀ ਨਾਨਕੀ ਕੁਝ ਸਮਾਂ ਹੋਰ ਸਵਾਸ ਕੱਟਦੀ ਹੋਈ ਇਸ ਦੁਨੀਆ ਤੋਂ ਚਲੀ ਜਾਂਦੀ ਆ। ਹੁਣ ਡੋਗਰਿਆਂ ਦੀ ਭੁੱਖ ਇੱਥੇ ਹੀ ਨਹੀਂ ਮਿਟਦੀ ਕਿ ਉਹ ਹੁਣ ਨਿਗਾਹ ਮਾਰਦੇ ਨੇ ਰਾਣੀ ਚੰਦ ਕੌਰ ਦੇ ਉੱਤੇ ਕਿ ਹੁਣ ਰਾਣੀ ਚੰਦ ਕੌਰ ਨੂੰ ਵੀ ਲੱਗਦੇ ਹੱਥੀਂ ਨਿਬੇੜ ਦਿੱਤਾ ਜਾਵੇ। ਤਾਂ ਡੋਗਰੇ ਸਰਦਾਰ ਜੋ ਉਸ ਦੀਆਂ ਚਾਰ ਪਹਾੜਨ ਨੌਕਰਾਂ ਨੇ ਉਸ ਨੂੰ ਸੱਦਦੇ, ਤੁਹਾਨੂੰ ਪੰਜ ਹਜ਼ਾਰ ਰੁਪਈਆ ਨਗਦ ਦਿੱਤਾ ਜਾਵੇਗਾ, ਮੂੰਹੋਂ ਮੰਗੇ ਇਨਾਮ ਦਿੱਤੇ ਜਾਣਗੇ, ਤੁਸੀਂ ਰਾਣੀ ਚੰਦ ਕੌਰ ਨੂੰ ਇਸ ਦੁਨੀਆ ਤੋਂ ਤੋਰ ਦੇਵੋ। ਤਾਂ ਉਹ ਕਾਲ ਦਾ ਰੂਪ ਬਣ ਕੇ ਰਾਣੀ ਚੰਦ ਕੌਰ ਦੇ ਪਿੱਛੇ ਪੈਂਦੀਆਂ ਨੇ। ਸਭ ਤੋਂ ਪਹਿਲਾਂ ਗਰਮੀਆਂ ਦੇ ਵਿੱਚ ਉਸ ਨੂੰ ਸ਼ਰਬਤ ਦਿੱਤਾ ਜਾਂਦਾ ਪੀਣ ਦੇ ਲਈ, ਰਾਣੀ ਚੰਦ ਕੌਰ ਨੂੰ ਬੇਸੁਆਦਾ ਲੱਗਦਾ, ਉਹ ਪਾਸੇ ਰੱਖ ਦਿੰਦੀ ਆ। ਤੇ ਉਸੇ ਵਕਤ ਰਾਤ ਵੇਲੇ ਰਾਣੀ ਚੰਦ ਕੌਰ ਆਪਦੇ ਪਲੰਘ ਦੇ ਉੱਤੇ ਆਰਾਮ ਦੀ ਨੀਂਦ ਸੌਂ ਰਹੀ ਆ ਤੇ ਉਹ ਚਾਰੋਂ ਜਾਣੀਆਂ ਪੱਥਰ ਲੈ ਕੇ ਮਹਾਰਾਣੀ ਦਾ ਸਿਰ ਪੱਥਰਾਂ ਦੇ ਨਾਲ ਫੇਹ ਦਿੰਦੀਆਂ ਨੇ। ਤਾਂ ਉਸ ਸਮੇਂ ਖੂਨ ਤੇ ਮਿੱਝ ਦਾ ਜੋ ਘਾਣ ਬਣਿਆ ਪਿਆ, ਉਹਦੇ ਕੋਲ ਰਾਜਾ ਧਿਆਨ ਸਿੰਘ ਆਉਂਦਾ ਤੇ ਰਾਣੀ ਨੂੰ ਪੁੱਛਦਾ ਕਿ ਰਾਣੀ ਜੀ, ਤੁਹਾਡਾ ਇਹ ਹਾਲ ਜਿਸ ਨੇ ਵੀ ਕੀਤਾ, ਮੈਨੂੰ ਨਾਮ ਪਤਾ ਦਿਓ, ਮੈਂ ਉਸ ਨੂੰ ਕਰੜੀ ਤੋਂ ਕਰੜੀ ਸਜ਼ਾ ਦਵਾਵਾਂਗਾ। ਤਾਂ ਮਹਾਰਾਣੀ ਚੰਦ ਕੌਰ ਚਿਹਰਾ ਪਾਸੇ ਕਰਦੀ ਆ, ਕਿਉਂਕਿ ਹੁਣ ਉਸ ਨੂੰ ਧਿਆਨ ਸਿੰਘ ਦੇ ਵਿੱਚੋਂ ਆਪਣੇ ਪੁੱਤਰ ਤੇ ਪਤੀ ਦਾ ਕਤਲ ਸਾਫ਼-ਸਾਫ਼ ਦਿਖ ਰਹੇ ਨੇ ਕਿ ਇਹੀ ਮੇਰੇ ਪੁੱਤਰ ਤੇ ਪਤੀ ਦਾ ਕਤਲ ਆ। ਤਾਂ ਧਿਆਨ ਸਿੰਘ ਫੇਰ ਪੁੱਛਦਾ ਕਿ ਤੁਹਾਡੀ ਕੋਈ ਆਖਰੀ ਇੱਛਾ? ਤਾਂ ਰਾਣੀ ਚੰਦ ਕੌਰ ਕਹਿੰਦੀ ਆ ਕਿ ਜਿਵੇਂ ਮੇਰਾ ਪੁੱਤਰ ਪਾਣੀ ਨੂੰ ਤਰਸਦਾ ਮਰਿਆ, ਤੂੰ ਵੀ ਪਾਣੀ ਨੂੰ ਤਰਸਦਾ ਇਸ ਜਹਾਨ ਤੋਂ ਜਾਵੇਂ। ਤਾਂ ਰਾਣੀ ਚੰਦ ਕੌਰ ਦਾ ਭੌਰ ਦੁਨੀਆ ਤੋਂ ਉਡਾਰੀ ਮਾਰ ਜਾਂਦਾ ਗਾ।
ਹੁਣ ਇਸ ਤਰ੍ਹਾਂ ਦੀ ਗੱਲਬਾਤ ਤੋਂ ਬਾਅਦ ਸ਼ਹਿਰ ਦੇ ਵਿੱਚ ਗੱਲ ਉੱਡ ਜਾਂਦੀ ਆ ਕਿ ਇਸ ਦਾ ਕਤਲ ਰਾਣੀ ਚੰਦ ਕੌਰ ਤੇ ਬੀਬੀ ਨਾਨਕੀ ਦਾ ਡੋਗਰਿਆਂ ਨੇ ਹੀ ਕਰਵਾਇਆ। ਤਾਂ ਡੋਗਰੇ ਉਹਨਾਂ ਚਾਰਾਂ ਪਹਾੜਨਾਂ ਨੂੰ ਸੱਦਦੇ ਆ, ਉਹਨਾਂ ਦੇ ਨੱਕ, ਕੰਨ, ਗੁੱਤਾਂ ਤੇ ਗੁੱਟ ਵੱਢ ਦਿੰਦੇ ਆ ਤੇ ਸਜ਼ਾ ਦੇ ਵਜੋਂ ਸ਼ਹਿਰ ਦੇ ਵਿੱਚ ਦਰੱਖਤਾਂ ਥੱਲੇ ਸੁਟਾ ਦਿੰਦੇ ਆ, ਜਿੱਥੇ ਉਹ ਲੋਕਾਂ ਨੂੰ ਕਹਿ ਰਹੀਆਂ ਕਿ ਸਾਥੋਂ ਇਹ ਕੰਮ ਇਸ ਪਾਪੀ ਡੋਗਰੇ ਨੇ ਕਰਵਾਇਆ ਗਾ। ਜਦ ਡੋਗਰੇ ਦੇ ਕੰਨਾਂ ਵਿੱਚ ਇਹ ਗੱਲਾਂ ਆਉਂਦੀਆਂ ਤਾਂ ਡੋਗਰਾ ਉਹਨਾਂ ਨੂੰ ਰਾਤੇ ਰਾਤ ਚੁਕਵਾ ਕੇ, ਉਹਨਾਂ ਦੇ ਟੁਕੜੇ ਕਰਵਾ ਕੇ ਰਾਵੀ ਦਰਿਆ ਦੇ ਵਿੱਚ ਸਿੱਟ ਆਉਂਦਾ। ਹੁਣ ਡੋਗਰਿਆਂ ਦੀ ਜਿਹੜੀ ਮਨਮਰਜ਼ੀ ਆ ਪੂਰੀ ਸਿਖਰਾਂ ਦੇ ਉੱਤੇ ਆ, ਜਿਸ ਤਰ੍ਹਾਂ ਦਾ ਵੀ ਫੈਸਲਾ ਉਹ ਚਾਹੁੰਦੇ ਆ ਸੁਣਾ ਦਿੰਦੇ ਆ। ਸ਼ੇਰ ਸਿੰਘ ਜਦ ਘੂਰਨ ਦੀ ਕੋਸ਼ਿਸ਼ ਕਰਦਾ ਤਾਂ ਉਹ ਸ਼ੇਰ ਸਿੰਘ ਨੂੰ ਵੀ ਅੱਗੇ ਪੈਂਦੇ ਆ। ਤਾਂ ਇਸ ਗੱਲ ਤੋਂ ਪਰੇਸ਼ਾਨ ਸ਼ੇਰ ਸਿੰਘ ਇਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਿਹਾ ਤਾਂ ਐਨ ਵਕਤ ਗਿਆਨੀ ਗੁਰਮੁਖ ਸਿੰਘ ਸ਼ੇਰ ਸਿੰਘ ਕੋਲ ਆਉਂਦੇ ਆ ਤੇ ਉਹ ਇਸ ਗੱਲ ਨੂੰ ਸ਼ੇਰ ਸਿੰਘ ਦੇ ਕੰਨੀਂ ਪਾਉਂਦੇ ਆ ਕਿ ਸੰਧਾਂਵਾਲੀਏ ਸਰਦਾਰ ਹੀ ਡੋਗਰਿਆਂ ਦਾ ਮੂੰਹ ਭੰਨ ਸਕਦੇ ਆ। ਤਾਂ ਸੰਧਾਂਵਾਲੀਏ ਸਰਦਾਰਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਜਾਂਦਾ ਗਾ, ਉਹਨਾਂ ਦੀਆਂ ਜਿਹੜੀਆਂ ਜਗੀਰਾਂ ਉਹਨਾਂ ਨੂੰ ਮੁੜ ਬਹਾਲ ਕਰ ਦਿੱਤਾ ਜਾਂਦਾ ਗਾ। ਅਜੀਤ ਸਿੰਘ ਦੇ ਨਾਲ ਹੁਣ ਲਹਿਣਾ ਸਿੰਘ ਵੀ ਆ ਕੇ ਮਿਲ ਜਾਂਦਾ ਤੇ ਇਹ ਦੋਨਾਂ ਨੇ ਸੰਧਾਂਵਾਲੀਏ ਸਰਦਾਰ ਕੇਹਰ ਸਿੰਘ ਉਹਨਾਂ ਨੇ ਕਸਮ ਖਾ ਰੱਖੀ ਹੁੰਦੀ ਆ, ਜਿੰਨਾ ਟਾਈਮ ਅਸੀਂ ਮਹਾਰਾਣੀ ਚੰਦ ਕੌਰ ਤੇ ਬੀਬੀ ਨਾਨਕੀ ਤੇ ਉਹਨਾਂ ਦੇ ਪਤੀ ਖੜਕ ਸਿੰਘ ਦਾ ਬਦਲਾ ਨਹੀਂ ਲੈ ਲੈਂਦੇ, ਅਸੀਂ ਸੱਜੇ ਹੱਥ ਨਾਲ ਰੋਟੀ ਨਹੀਂ ਖਾਵਾਂਗੇ। ਦੂਸਰੇ ਪਾਸੇ ਧਿਆਨ ਸਿੰਘ ਤੇ ਸ਼ੇਰ ਸਿੰਘ ਦੀ ਖੁੱਲ੍ਹਮ ਖੁੱਲ੍ਹਾ ਖੜਕਣ ਲੱਗ ਪੈਂਦੀ ਆ। ਸ਼ੇਰ ਸਿੰਘ ਚਾਹੁੰਦਾ ਕਿ ਡੋਗਰਿਆਂ ਦਾ ਧੜਾ ਖਤਮ ਕੀਤਾ ਜਾਵੇ, ਡੋਗਰੇ ਚਾਹੁੰਦੇ ਨੇ ਕਿਵੇਂ ਨਾ ਕਿਵੇਂ ਸ਼ੇਰ ਸਿੰਘ ਨੂੰ ਹੁਣ ਇਸ ਜਹਾਨ ਤੋਂ ਤੋਰਿਆ ਜਾਵੇ। ਇੱਕ ਦਿਨ ਧਿਆਨ ਸਿੰਘ ਡੋਗਰਾ ਲਹਿਣਾ ਸਿੰਘ ਸੰਧਾਂਵਾਲੀਏ ਨੂੰ ਮਿਲਦਾ ਕਿ ਦੇਖੋ ਸਰਦਾਰ ਜੀ, ਸ਼ੇਰ ਸਿੰਘ ਦੇ ਮਨਸੂਬੇ ਸਾਫ਼ ਨਹੀਂ ਗੇ, ਉਹਨੇ ਤੁਹਾਨੂੰ ਬੇਸ਼ੱਕ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ, ਪਰ ਉਹ ਤੁਹਾਨੂੰ ਬਹੁਤ ਜਲਦ ਕੋਈ ਨਾ ਕੋਈ ਨੁਕਸਾਨ ਪਹੁੰਚਾਏਗਾ ਤੇ ਤੁਹਾਨੂੰ ਇਸ ਜਹਾਨ ਤੋਂ ਤੋਰ ਦਿੱਤਾ ਜਾਵੇਗਾ। ਸੰਧਾਂਵਾਲੀਏ ਸਰਦਾਰ ਇਸ ਗੱਲ ਦਾ ਹੱਲ ਪੁੱਛਦੇ ਨੇ ਤੇ ਉਹ ਕਹਿੰਦਾ ਅੱਗਿਓਂ ਕਿ ਤੁਸੀਂ ਸ਼ੇਰ ਸਿੰਘ ਦਾ ਕਤਲ ਕਰ ਦੇਵੋ ਤੇ ਵਜ਼ਾਰਤ ਤੁਹਾਡੀ, ਤੇ ਦਲੀਪ ਸਿੰਘ ਨੂੰ ਆਪਾਂ ਤਖਤ ਉੱਤੇ ਬਿਠਾ ਲਵਾਂਗੇ। ਇਸ ਗੱਲ ਨੂੰ ਸੁਣਦਿਆਂ ਸੰਧਾਂਵਾਲੀਏ ਸਰਦਾਰ ਸ਼ੇਰ ਸਿੰਘ ਦੇ ਵੱਲ ਜਾਂਦੇ ਨੇ, ਜੋ ਉਸ ਸਮੇਂ ਮੁਕੇਰੀਆਂ ਦੇ ਇਲਾਕੇ ਵਿੱਚ ਸ਼ਿਕਾਰ ਖੇਡ ਰਿਹਾ। ਸਰਦਾਰ ਉਹਦੇ ਕੈਂਪ ਵਿੱਚ ਜਾਂਦੇ ਨੇ ਤਾਂ ਅੱਗਿਓਂ ਲਹਿਣਾ ਸਿੰਘ ਨੂੰ ਦੇਖ ਕੇ ਸ਼ੇਰ ਸਿੰਘ ਬੜੇ ਆਦਰ ਸਤਿਕਾਰ ਨਾਲ ਪੁੱਛਦਾ, ਚਾਚਾ ਜੀ ਤੁਸੀਂ ਇੰਨੀ ਵਾਟ ਇੱਥੇ ਕਿਵੇਂ? ਤਾਂ ਉਹ ਕਹਿੰਦਾ, ਪੁੱਤਰਾ ਅਸੀਂ ਤੇਰਾ ਸਿਰ ਲੈਣ ਆਏ ਹਾਂ, ਸਾਨੂੰ ਧਿਆਨ ਸਿੰਘ ਡੋਗਰੇ ਨੇ ਭੇਜਿਆ। ਤਾਂ ਸ਼ੇਰ ਸਿੰਘ ਆਪ ਤਲਵਾਰ ਕੱਢ ਕੇ ਉਸ ਦੇ ਪੈਰਾਂ ਵਿੱਚ ਰੱਖ ਦਿੰਦਾ ਕਿ ਜੇ ਮੈਂ ਚਾਚੇ ਹੱਥੋਂ ਕਤਲ ਹੋ ਜਾਵਾਂ ਤਾਂ ਇੱਦੂੰ ਮੇਰੇ ਲਈ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਚਾਚਾ ਪਿਓ ਦੇ ਸਮਾਨ ਹੁੰਦਾ। ਤਾਂ ਲਹਿਣਾ ਸਿੰਘ ਸਰਦਾਰ ਕਹਿੰਦੇ ਨੇ ਕਿ ਅਸੀਂ ਤੈਨੂੰ ਕਤਲ ਕਰਨ ਨਹੀਂ ਆਏ, ਅਸੀਂ ਭੇਜੇ ਆਏ ਹਾਂ ਜੇ ਅਸੀਂ ਵਾਪਸ ਚਲੇ ਜਾਵਾਂਗੇ ਤਾਂ ਕਿਸੇ ਹੋਰ ਨੂੰ ਭੇਜ ਦਿੱਤਾ ਜਾਵੇਗਾ, ਸਾਨੂੰ ਇਸ ਗੱਲ ਦਾ ਹੱਲ ਲੱਭ ਲੈਣਾ ਚਾਹੀਦਾ। ਤਾਂ ਅੱਗੇ ਉਹ ਸ਼ੇਰ ਸਿੰਘ ਪੁੱਛਦਾ ਕਿ ਤੁਸੀਂ ਦੱਸੋ ਇਹਦਾ ਕੀ ਹੱਲ ਆ? ਤਾਂ ਉਹ ਕਹਿੰਦੇ ਨੀਤੀ ਇਹ ਕਹਿੰਦੀ ਸਾਨੂੰ ਦੁਸ਼ਮਣ ਮਾਰੇ, ਸਾਨੂੰ ਉਸ ਤੋਂ ਪਹਿਲਾਂ ਦੁਸ਼ਮਣ ਨੂੰ ਹੀ ਮਾਰ ਲੈਣਾ ਚਾਹੀਦਾ। ਤਾਂ ਇਸ ਕੰਮ ਲਈ ਤੁਹਾਡੇ ਤੋਂ ਚੰਗਾ ਕੌਣ? ਸ਼ੇਰ ਸਿੰਘ ਅੱਗੇ ਲਹਿਣਾ ਸਿੰਘ ਨੂੰ ਇਹ ਜਵਾਬ ਦਿੰਦਾ ਤੇ ਲਹਿਣਾ ਸਿੰਘ ਕਹਿੰਦੇ ਨੇ ਤੁਸੀਂ ਸਾਨੂੰ ਲਿਖਤ ਦੇ ਵਿੱਚ ਦਿਓ, ਅਸੀਂ ਬਈ ਉਸ ਦਾ ਕਤਲ ਕਰ ਦਈਏ ਤੇ ਸਾਨੂੰ ਕੀ ਕੁਝ ਤੁਸੀਂ ਦਵੋਗੇ। ਤਾਂ ਸ਼ੇਰ ਸਿੰਘ ਲਿਖਤ ਦੇ ਵਿੱਚ ਲਿਖ ਕੇ ਦਿੰਦਾ ਕਿ ਡੋਗਰੇ ਦਾ ਖੂਨ ਮਾਫ, ਤੁਹਾਡੀਆਂ ਜਗੀਰਾਂ ਦੁੱਗਣੀਆਂ ਤੇ ਤੁਹਾਨੂੰ ਮੂੰਹੋਂ ਮੰਗੇ ਇਨਾਮ ਦਿੱਤੇ ਜਾਣਗੇ। ਤਾਂ ਇਹ ਲਿਖਤ ਲੈ ਕੇ ਲਹਿਣਾ ਸਿੰਘ ਸੰਧਾਵਾਲੀਏ ਸਰਦਾਰ ਸ਼ੇਰ ਸਿੰਘ ਦੇ ਨਾਲ ਵਾਅਦਾ ਕਰਦੇ ਨੇ ਕਿ ਅਸੀਂ ਪੰਦਰਾਂ ਸਤੰਬਰ ਨੂੰ ਜਿਸ ਦਿਨ ਤੁਸੀਂ ਸਾਡੀ ਫੌਜ ਦੀ ਟ੍ਰੇਨਿੰਗ ਦੇਖੋਗੇ, ਅਸੀਂ ਧਿਆਨ ਸਿੰਘ ਨੂੰ ਕਤਲ ਕਰ ਲਵਾਂਗੇ। ਉਹ ਵਾਪਸ ਲਾਹੌਰ ਦੇ ਵਿੱਚ ਆ ਜਾਂਦੇ ਨੇ, ਜਿੱਥੇ ਡੋਗਰਾ ਉਹਨਾਂ ਨੂੰ ਅੰਦਰ ਲੈ ਜਾਂਦਾ ਕਿਲ੍ਹੇ ਦੇ ਵਿੱਚ, ਤੇ ਉਹ ਜਦ ਪੁੱਛਦਾ ਕਿ ਕੀ ਬਣਿਆ ਸ਼ੇਰ ਸਿੰਘ ਦਾ, ਤਾਂ ਸੰਧਾਵਾਲੀਏ ਸਰਦਾਰ ਸ਼ੇਰ ਸਿੰਘ ਦੀ ਭੇਜੀ ਹੋਈ ਚਿੱਠੀ ਉਹਦੇ ਸਾਹਮਣੇ ਰੱਖ ਦਿੰਦੇ ਨੇ ਕਿ ਆਹ ਦੇਖ ਸਾਨੂੰ ਲਿਖਤ ਦੇ ਵਿੱਚ ਜੋ ਸ਼ੇਰ ਸਿੰਘ ਸਰਦਾਰ ਨੇ ਦਿੱਤਾ ਹੈ। ਜਦ ਉਹਦੇ ਵਿੱਚ ਡੋਗਰੇ ਦੇ ਕਤਲ ਦੀ ਗੱਲ ਡੋਗਰਾ ਪੜ੍ਹਦਾ ਤਾਂ ਉਹਦਾ ਰੰਗ ਉੱਡ ਜਾਂਦਾ, ਹੱਥਾਂ ਤੇ ਤੋਤੇ ਉੱਡ ਜਾਂਦੇ ਆ। ਤਾਂ ਉਹ ਇੱਕੇ ਦਮ ਗੜਗੜਾਉਣਾ ਸ਼ੁਰੂ ਕਰ ਦਿੰਦਾ ਕਿ ਸੰਧਾਵਾਲੀਏ ਜੀ, ਮੈਂ ਤੁਹਾਡਾ ਕੁਝ ਨਹੀਂ ਵਿਗਾੜਿਆ, ਮੈਂ ਤੇ ਨੇਕ ਨੀਤੀ ਕੀਤੀ ਆ, ਤੁਹਾਨੂੰ ਆਗਾਹ ਕੀਤਾ, ਤੁਸੀਂ ਸ਼ੇਰ ਸਿੰਘ ਦੀਆਂ ਚਾਲਾਂ ਵਿੱਚ ਨਾ ਫਸੋ, ਮੈਨੂੰ ਮਾਫ ਕਰ ਦਿਓ, ਮੈਂ ਤੇ ਇਹ ਸਾਰਾ ਰਾਜ ਭਾਗ ਛੱਡ ਕੇ ਕਾਸੀ ਦੇ ਵਿੱਚ ਚਲਿਆ ਜਾਵਾਂਗਾ, ਉੱਥੇ ਮੰਗ ਕੇ ਗੁਜ਼ਾਰਾ ਕਰ ਲਵਾਂਗਾ, ਮੈਨੂੰ ਤੁਸੀਂ ਨਾ ਮਾਰੋ। ਸੰਧਾਵਾਲੀਏ ਸਰਦਾਰ ਹੱਸਦੇ ਨੇ ਤੇ ਉਹਨੂੰ ਕਹਿੰਦੇ ਨੇ ਅਸੀਂ ਤੈਨੂੰ ਕਤਲ ਨਹੀਂ ਕਰਾਂਗੇ, ਬੇਸ਼ੱਕ ਸਾਡਾ ਤੂੰ ਕੋਈ ਕੰਮ ਨਹੀਂ ਕੀਤਾ, ਪਰ ਅਸੀਂ ਅੰਤ ਭਲੇ ਦਾ ਭਲੇ ਵਾਲੀ ਗੱਲ, ਅਸੀਂ ਤੇਰਾ ਕਤਲ ਨਹੀਂ ਕਰਾਂਗੇ। ਤਾਂ ਧਿਆਨ ਸਿੰਘ ਦੇ ਸਾਹ ਵਿੱਚ ਸਾਹ ਆਉਂਦੇ ਨੇ। ਧਿਆਨ ਸਿੰਘ ਕਹਿੰਦਾ ਜੇ ਕਿਧਰੇ ਤੁਸੀਂ ਸ਼ੇਰ ਸਿੰਘ ਨੂੰ ਮਾਰ ਲਵੋ ਤਾਂ ਰਾਜ ਭਾਗ ਵੀ ਤੁਹਾਡਾ, ਵਜ਼ਾਰਤ ਵੀ ਤੁਹਾਡੀ, ਮੈਂ ਇਸ ਦੇਸ਼ ਵਿੱਚੋਂ ਹੀ ਚਲਿਆ ਜਾਵਾਂਗਾ। ਤਾਂ ਸੰਧਾਵਾਲੀਏ ਸਰਦਾਰ ਉਸ ਤੋਂ ਵੀ ਲਿਖਵਾ ਕੇ ਲਿਖ ਲੈਂਦੇ ਨੇ ਕਿ ਜੋ ਸ਼ੇਰ ਸਿੰਘ ਤੋਂ ਲਿਖਵਾਇਆ ਉਸੇ ਤਰ੍ਹਾਂ ਹੀ ਕਿ ਤੂੰ ਵੀ ਸਾਨੂੰ ਲਿਖ ਕੇ ਦੇ। ਤੇ ਪੰਦਰਾਂ ਸਤੰਬਰ ਨੂੰ ਉਹੀ ਦਿਨ ਉਹਨੂੰ ਦਿੰਦੇ ਨੇ ਕਿ ਪੰਦਰਾਂ ਸਤੰਬਰ ਨੂੰ ਜਦ ਸ਼ੇਰ ਸਿੰਘ ਫੌਜ ਦੀ ਟ੍ਰੇਨਿੰਗ ਦੇਖ ਲਿਆ ਰਿਹਾ ਹੋਵੇਗਾ ਤਾਂ ਉਸ ਦਿਨ ਉਸ ਦਾ ਕਤਲ ਕਰ ਦਿੱਤਾ ਜਾਵੇਗਾ। ਆਖਰ ਪੰਦਰਾਂ ਸਤੰਬਰ ਦਾ ਦਿਨ ਆਉਂਦਾ, ਸੰਧਾਵਾਲੀਏ ਸਰਦਾਰ ਟ੍ਰੇਨਿੰਗ ਦੇਖ ਰਹੇ ਸ਼ੇਰ ਸਿੰਘ ਦੇ ਕੈਂਪ ਵਿੱਚ ਜਾਂਦੇ ਨੇ, ਜਿੱਥੇ ਅਜੀਤ ਸਿੰਘ ਆਪਦੀ ਰਫਲ ਦੇ ਵਿੱਚੋਂ ਫੈਰ ਦਾਗ ਦਿੰਦਾ ਤੇ ਸ਼ੇਰ ਸਿੰਘ ਆਪਦੀ ਕੁਰਸੀ ਤੋਂ ਡਿੱਗ ਪੈਂਦਾ ਤੇ ਚੌਰ ਬਰਦਾਰ ਨੂੰ ਵੀ ਕਤਲ ਕਰ ਲਿਆ ਜਾਂਦਾ, ਸ਼ੇਰ ਸਿੰਘ ਦੇ ਪੁੱਤਰ ਦਾ ਵੀ ਕਤਲ ਕਰ ਦਿੱਤਾ ਜਾਂਦਾ ਗਾ ਤੇ ਦੋਨਾਂ ਦੇ ਸਿਰ ਵੱਢ ਕੇ ਇਹ ਧਿਆਨ ਸਿੰਘ ਡੋਗਰੇ ਦੇ ਵੱਲ ਨੂੰ ਹੋ ਤੁਰਦੇ ਨੇ। ਤੇ ਹੁਣ ਕਿਲ੍ਹੇ ਦੇ ਅੰਦਰ ਡੋਗਰੇ ਤੇ ਬਾਹਰ ਕਿਲ੍ਹੇ ਦੇ ਸੰਧਾਵਾਲੀਆਂ ਦੀ ਫੌਜ ਤੇ ਡੋਗਰਾ ਇਹਨਾਂ ਦੋਨਾਂ ਦੇ ਸਿਰ ਦੇਖ ਕੇ ਹੱਸਦਾ ਤੇ ਖੁਸ਼ ਹੁੰਦਾ। ਤੇ ਹੁਣ ਸੰਧਾਵਾਲੀਏ ਸਰਦਾਰ ਪੁੱਛਦੇ ਨੇ ਕਿ ਹੁਣ ਅੱਗੇ ਕੀ ਕਰਨਾ, ਪੰਜਾਬ ਦਾ ਰਾਜਾ ਕੌਣ, ਵਜ਼ੀਰ ਕੌਣ? ਤੇ ਧਿਆਨ ਸਿੰਘ ਉੱਚੀ ਹੱਸ ਕੇ ਕਹਿੰਦਾ ਕਿ ਜਿੰਨਾ ਟਾਈਮ ਡੋਗਰਾ ਜਿਉਂਦਾ ਕਿਸੇ ਦੇ ਮਾਈ ਦੇ ਲਾਲ ਵਿੱਚ ਇੰਨੀ ਹਿੰਮਤ ਕਿੱਥੇ ਕਿ ਪੰਜਾਬ ਦਾ ਵਜ਼ੀਰ ਬਣ ਸਕੇ। ਤਾਂ ਪਿੱਛੋਂ ਗਿਆਨੀ ਗੁਰਮੁਖ ਸਿੰਘ ਬੋਲਦੇ ਨੇ ਕਿ ਜਦ ਕੜਾਹਾ ਹੀ ਬਦਲ ਦਿੱਤਾ ਤਾਂ ਕੜਛੇ ਦੀ ਕੀ ਲੋੜ। ਸੁਣਦਿਆਂ ਹੀ ਅਜੀਤ ਸਿੰਘ ਆਪਦੀ ਰਫਲ ਦੇ ਵਿੱਚੋਂ ਫੈਰ ਦਾਗਦਾ ਜੋ ਡੋਗਰੇ ਦੇ ਸਿੱਧਾ ਜਾ ਕੇ ਵੱਜਦਾ ਤੇ ਡੋਗਰਾ ਇਸ ਦੁਨੀਆ ਤੋਂ ਪਾਣੀ ਨੂੰ ਵਿਲਕਦਾ ਹੋਇਆ ਤੁਰ ਜਾਂਦਾ। ਤਾਂ ਇਹ ਸੀ ਇਸ ਅੱਜ ਦੇ ਇਤਿਹਾਸ ਦੀ ਦਾਸਤਾਨ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਅੱਗੇ ਹੁਣ ਰਣਜੀਤ ਸਿੰਘ ਦੇ ਪੁੱਤਰਾਂ ਨੂੰ ਕਿਵੇਂ ਕਤਲ ਕੀਤਾ ਜਾਂਦਾ, ਹੀਰਾ ਸਿੰਘ ਡੋਗਰਾ ਦੀ ਕੀ ਭੂਮਿਕਾ ਆਉਂਦੀ ਆ, ਅਗਲੀ ਵੀਡੀਓ ਵਿੱਚ ਸਾਂਝ ਪਾਵਾਂਗੇ। ਇੱਕ ਇਤਿਹਾਸ ਦੇ ਵਿੱਚ ਸਾਂਝ ਪਾਉਂਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।